i ਸਾਰਿਆਂ ਨੂੰ ਜੈੰਸੀ ਕੀ ਜੈੰਸੀ ਕੀ ਸਵਾਗਤ ਹੈ ਤੁਹਾਡਾ ਸਭਨਾਂ ਦਾ ਪ੍ਰਬਧੀ ਕਰ ਦੋਰੀ ਦੇ ਵਿੱਚ ਜਿਸ ਤੋਂ ਪਹਿਲੇ ਕਿ ਅਸੀਂ ਬਚਨ ਵੱਲ ਅੱਗੇ ਵਧੀਏ ਮਾਫੀ ਕੁਆ ਪੁਲਿਸੀਆ ਦੇ ਨਾਲ ਖੁਸ਼ ਨੰਲਾ ਕਰਨੀਆਂ ਚਾਹੁੰਦਾ ਹਾਂ ਥੋੜਾ 2024 ਸਾਲ ਬੀਤ ਗਿਆ ਹੈ ਜੇ ਅਸੀਂ ਪੰਥਮ ਦਿਨਾਂ ਦੇ ਵਿੱਚ रह ਰਹੇ ਹਾਂ ਤਾਂ ਸ਼ਾਇਦ ਪਿਛਲੇ ਸਾਲ 2023 ਜਦੋਂ ਦਿੱਤੇ ਆ ਤੇ 2024 ਦੇ ਵਿੱਚ ਅਸੀਂ ਸਾਰਿਆਂ ਨੇ ਬੜੇ ਖੁਦਦਾਰ ਦੇ ਨਾਲ ਵਾਦੇ ਕੀਤੇ ਹੋਣਗੇ ਇਸ ਤਬੂ ਜੋ ਮੈਂ ਇਸ ਸਾਲ ਦੇ ਵਿੱਚ ਨਹੀਂ ਕਰ ਪਾਇਆ ਤੇ ਮੈਨੂੰ ਇਹ 2024 ਦੇ ਵਿੱਚ ਆਪਣੇ ਉਹਨਾਂ ਮਾਰਗਾਂ ਤੇ ਉਹਨਾਂ ਵਚਨਾਂ ਨੂੰ ਪੂਰਾ ਕਰਨ ਦੀ ਫਸਲ ਦੇ ਜਿਵੇਂ ਤਰ੍ਹਾਂ ਕਰਦੇ ਕਰਦੇ 10 ਸਾਲ ਬੀਤ ਗਏ ਤਕਰੀਬਨ 10 ਸਾਲ ਹੋ ਗਏ ਇਹ ਨਾ ਪੈਂਡ ドラਮਾ ਦੀ ਮੈਨੂੰ ਅਗਵਾਈ ਕਰਦੇ ਆ। ਤੋਂ ਮੈਨੂੰ ਕਦੇ ਕਦੇ ਆਪਣੀ ਪਤਨੀ ਦੀ ਕਈ ਹੋਈ ਗੱਲ ਯਾਦ ਆਉਂਦੀ ਹੈ। ਕਿ ਜਿੰਨੇ ਕ ਬਦਲ ਗਏ ਨੇ ਇਸ ਤੋਂ ਵੱਧ ਨਹੀਂ ਇਹਨਾਂ ਨੇ ਬਦਲ। ਇਸ ਤੋਂ ਵੱਧ ਨਹੀਂ ਚੇਤ ਜੁ। ਉਸ ਲਈ ਸਾਨੂੰ ਬਦਲਣ ਦੀ ਲੋੜ ਹੈ ਸਾਨੂੰ ਚੇਂਜ ਹੋਣ ਦੀ ਲੋੜ ਹੈ ਮੈਨੂੰ ਖੁੱਲ੍ਹ ਕੇ ਜਵਾਬ ਦਿਓ